ਧਰਨਾ ਲਾਉਣ ਦੀ ਗੱਲ ਕਰ, ਫੋਨ ਕਰਦਾ ਕਿੰਨੇ ਬੰਦੇ ਤੇ ਇਕੱਠੇ ਹੋ ਜਾਂਦੇ। ਨਾ ਕੀ ਪਰ ਜਾਜ ਹੁੰਦਾ।
ਹਾਂ ਰਾਜੇ, ਇੱਧਰ ਨੂੰ ਮੂੰਹ ਕਰੋ ਮੇਰੇ ਵੱਲੇ। ਆਓ ਜੀ ਕੈਮਰਾਮੈਨ, ਕੈਮਰਾਮੈਨ। ਰਾਜੇ, ਖੜਨ ਦਾ ਤਰੀਕਾ ਆਪਣਾ ਠੀਕ ਨਹੀਂ ਹੈਗਾ। ਥੋੜਾ ਜਿਹਾ ਤੁਸੀਂ ਪਿੱਛੇ ਨੂੰ ਹੋ ਜਾਓ, ਥੋੜਾ ਜਿਹਾ। ਬਾਈ, ਤੁਸੀਂ ਇੱਧਰ ਨੂੰ ਆ ਜਾਓ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਜੈ ਭਾਰਤ। ਅੱਜ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਆਗੂ, ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਨਾਲ ਜੁੜੇ ਹੋਏ, ਉਹ ਮਕਾਨਾਂ ਦੇ ਆਗੂ ਵੀ ਹੈਗੇ ਆ। ਅੱਜ ਤੋਂ ਇੱਕ ਮਕਾਨਾਂ ਦੀ ਨਵੀਂ ਆਪਾਂ ਗੱਲਬਾਤ ਸਾਹਮਣੇ ਆਈ ਆ ਕਿ ਜਿਹਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਆਪਾਂ ਡਾਟਾ ਚੱਕਿਆ ਬਹੁਤ ਵੱਡਾ। ਉਹ ਕਿਹੜਾ ਪਿੰਡ ਸੀ? ਰੀਮੇ ਕੀ, ਰੀਮੇ ਕੀ ਉਤਾੜ, ਬਲਾਕ ਮਮਦੋਟ ਦੇ ਵਿੱਚ। ਅਤੇ ਪੰਜ ਬੰਦਿਆਂ ਦੇ ਜਿਹੜੇ ਆ ਬਹੁਤ ਧਨਾਢ ਬੰਦੇ ਨੇ, ਅਮੀਰ ਬੰਦੇ ਆ, ਜਿਨ੍ਹਾਂ ਦੇ ਪੈਸੇ ਪੈ ਗਏ ਆ। ਇੱਕ ਜਿਹੜੇ ਗਰੀਬ ਬੰਦੇ ਸੀਗੇ, ਉਹਨਾਂ ਦੀ ਲੋੜਵੰਦ ਸੀਗੇ, ਉਹਨਾਂ ਦੇ ਮਕਾਨ ਦੀ ਗਰਾਂਟ ਰੋਕੀ ਗਈ। ਪਹਿਲੋਂ ਪਈ ਵੀ ਹੈਗੀ ਆ ਗਰਾਂਟ, ਦੂਜੀ ਕਿ ਤੀਜੀ ਰੋਕੀ ਗਈ ਆ?
ਦੂਸਰੀ 72,000 ਰੁਪਏ ਕਿਸ਼ਤ ਲੈਣੀ।
72,000 ਰੁਪਈਆ। ਆਪਾਂ ਮਕਾਨਾਂ ਦੇ ਵਿਸ਼ੇ ਤੇ ਬਹੁਤ ਪਹਿਲੋਂ ਵੀ ਰੌਲਾ ਪਾਉਂਦੇ ਆ, ਪਰ ਐਤਕੀ ਤੁਹਾਡਾ ਬਹੁਤ ਵਧੀਆ ਇੱਕ ਮੌਕਾ ਬਣਿਆ। ਹਰ ਪਿੰਡਾਂ ਦੇ ਵਿੱਚ ਇੱਕ ਸਰਵੇ ਕਰਦੇ ਆ, ਸਰਵੇ ਕਰਦੇ ਆ, ਜੀਆਰਐਸ ਜਾਂਦੇ ਆ ਤੇ ਨਾਲ ਪੰਚਾਇਤਾਂ ਜਾਂਦੀਆਂ। ਤਾਂ ਆਪਣੀ ਸਰਕਾਰ ਕੋਲੋਂ ਮੰਗ ਕੀ ਆ, ਧਿਆਨ ਕਰਿਓ ਕਿ ਇਹ ਠੀਕ ਆ ਕਿ ਰੌਲਾ ਪਾਉਣ ਦੇ ਨਾਲ ਹੁਣ ਜੀਓ ਟੈਗ ਹੁੰਦੀ ਆ, ਪਰ ਜੀਓ ਟੈਗ ਜਿਹੜੇ ਮਕਾਨ ਵਾਲਾ ਮਾਲਕ ਆ, ਲੋੜਵੰਦ ਆ, ਉਹਨਾਂ ਦੇ ਮੋਬਾਈਲ ਨਾਲ, ਉਹਨਾਂ ਦੇ ਈਮੇਲ ਆਈਡੀ ਦੇ ਨਾਲ ਜੁੜੀ ਹੋਈ ਆ, ਇਹ ਵੀ ਠੀਕ ਆ। ਪਰ ਜਿਹੜਾ ਸਾਬਤ ਕਰਨਾ ਹੁੰਦਾ, ਕਿਹੜਾ ਬੰਦਾ ਕਰ ਸਕਦਾ? ਧਿਆਨ ਰੱਖਿਓ ਕਿ ਅਸੀਂ ਮੰਗ ਕਰਦੇ ਆ ਕਿ ਜਿਹੜਾ ਮਨਰੇਗਾ ਦਾ ਮੇਟ ਆ, ਅੱਗੇ ਲੱਗ ਕੇ ਮਨਰੇਗਾ ਦੀ ਗੱਲ ਕਰਦਾ, ਉਹਨੇ ਜੌਬ ਕਾਰਡ ਬਣਾਏ ਹੁੰਦੇ ਆ। ਸਾਡੀਆਂ ਜਿਹੜੀਆਂ ਮਕਾਨ ਦੀ ਰਿਪੇਅਰ, ਟਾਇਲ ਬੱਤੇ ਦੀ ਗਰਾਂਟ ਦੀ ਰਿਪੇਅਰ, ਇਹਨਾਂ ਦੀ ਰਿਪੇਅਰ ਵੀ ਉਸ ਬੰਦਿਆਂ ਨੂੰ ਮਿਲਦੀ ਆ ਕਿ ਜਿਨ੍ਹਾਂ ਦਾ ਜੌਬ ਕਾਰਡ ਬਣਿਆ ਹੁੰਦਾ, ਜੌਬ ਕਾਰਡ ਬਣਿਆ ਹੁੰਦਾ, ਉਹਨਾਂ ਨੂੰ ਮਿਲਣੀ ਹੁੰਦੀ ਹੈ। ਤਾਂ ਉਹ ਮਨਰੇਗਾ ਮੇਟ ਵੀ ਸਾਬਤ ਕਰ ਸਕਦਾ ਕਿ ਇਹ ਲੋੜਵੰਦ ਬੰਦਾ, ਗਰੀਬ ਬੰਦਾ, ਇਹਨੂੰ ਮਕਾਨ ਦੀ ਸਰਵੇ ਦੇ ਵਿੱਚ ਐਡ ਕੀਤਾ ਜਾਵੇ ਤੇ ਆਨਲਾਈਨ ਜਿਹੜਾ ਹੈਗਾ ਉਹਦਾ ਨਾਮ ਚੜ ਜਾਵੇ। ਠੀਕ ਆ, ਇਹ ਗੱਲ ਮਨਜ਼ੂਰ ਆ ਬਈ? ਹਾਂਜੀ। ਮਨਜ਼ੂਰ ਆ? ਹਾਂਜੀ। ਦੂਸਰੀ ਗੱਲ ਕਿ ਆਪਾਂ ਕੀ ਕਹਿੰਦੇ ਆ ਕਿ ਵੇਖੋ, ਸਾਡੇ ਸਰਕਾਰੀ ਮੁਲਾਜ਼ਮ ਚਾਰ ਤਰ੍ਹਾਂ ਦੇ ਹੋਰ ਵੀ ਹੈਗੇ ਆ। ਜਿਹੜਾ ਪਿੰਡ ਦੇ ਵਿੱਚ ਆਂਗਣਵਾੜੀ ਵਾਲੀਆਂ ਸਾਡੀਆਂ ਕੁੜੀਆਂ, ਉਹ ਵੀ ਸਰਕਾਰੀ ਹੁੰਦੀਆਂ, ਉਹ ਵੀ ਗੱਲ ਸਾਬਤ ਕਰ ਸਕਦੀਆਂ ਨੇ। ਕੀ ਕਰ ਸਕਦੀਆਂ ਸਾਬਤ? ਵੀ ਐਸ ਪਿੰਡ ਦੇ ਵਿੱਚ ਗਰੀਬ ਬੰਦਾ ਆਏ, ਇਹਨੂੰ ਮਕਾਨ ਦੀ ਲੋੜ ਆ, ਚਾਹੇ ਗਰਾਂਟ ਦੀ ਲੋੜ ਆ, ਚਾਹੇ ਟਾਇਲ ਬੱਤੇ ਦੀ ਲੋੜ ਆ। ਇਹ ਵੀ ਠੀਕ ਆ ਬਾਈ?
ਹਾਂਜੀ।
ਤੀਸਰੇ ਨੰਬਰ ਤੇ ਇੱਕ ਆਸ਼ਾ ਵਰਕਰਾਂ ਕੁੜੀਆਂ ਸਾਡੀਆਂ, ਉਹ ਵੀ ਸਰਕਾਰੀ ਹੁੰਦੀਆਂ, ਉਹ ਵੀ ਗੱਲ ਸਾਬਤ ਕਰ ਲੈਂਦੀਆਂ ਨੇ ਕਿ ਭਾਈ ਇਹ ਬੰਦਾ ਗਰੀਬ ਆ, ਇਹਨਾਂ ਦਾ ਮਕਾਨ ਪਾਉਣਾ ਚਾਹੀਦਾ। ਇਹ ਵੀ ਠੀਕ ਆ ਬਈ?
ਹਾਂਜੀ।
ਅਤੇ ਤੀਜੇ ਨੰਬਰ ਤੇ ਸਾਡਾ ਨੰਬਰਦਾਰ ਜਿਹੜਾ ਹੁੰਦਾ ਪਿੰਡ ਦਾ ਨੰਬਰਦਾਰ, ਉਹ ਵੀ ਸਰਕਾਰੀ ਹੁੰਦਾ, ਉਹ ਵੀ ਸਾਬਤ ਕਰ ਸਕਦਾ ਕਿ ਸਾਡੀ ਜਿਹੜੀ ਪਿੰਡ ਦੀ ਹਾਲਾਤ ਦੇ ਮੁਤਾਬਕ ਇਸ ਬੰਦੇ ਦੀ ਲੋੜ ਆ, ਇਹਨੂੰ ਮਕਾਨ ਜਿਹੜਾ ਹੈਗਾ ਟਾਇਲ ਬੱਤੇ ਦੀ ਗਰਾਂਟ ਚਾਹੇ ਰਿਪੇਅਰ ਟੁੱਟੇ ਭੱਜੇ ਦੀ ਗਰਾਂਟ ਜਿਹੜੀ ਹੈਗੀ ਦਿੱਤੀ ਜਾਵੇ। ਠੀਕ ਆ, ਮਨਜ਼ੂਰ ਆ ਬਈ?
ਹਾਂਜੀ।
ਤੇ ਚੌਥੇ ਨੰਬਰ ਤੇ ਸਾਡਾ ਚੌਂਕੀਦਾਰ ਹੁੰਦਾ, ਉਹ ਵੀ ਸਰਕਾਰੀ ਹੁੰਦਾ, ਉਹ ਵੀ ਆਇਡੈਂਟੀਫਾਈ ਕਰ ਸਕਦਾ। ਸਹੀ ਗੱਲ ਆ? ਤੇ ਮਨਰੇਗਾ ਮਜ਼ਦੂਰ ਪਾ ਕੇ ਪੰਜ ਤਰ੍ਹਾਂ ਦੇ ਸਰਕਾਰੀ ਸਾਡੇ ਪਿੰਡ 'ਚ ਅਧਿਕਾਰੀ ਹੁੰਦੇ ਨੇ, ਜਿਨ੍ਹਾਂ ਨੇ ਸਾਬਤ ਕਰਨਾ ਹੁੰਦਾ। ਕੀ ਸਾਬਤ ਕਰਨਾ ਹੁੰਦਾ? ਕਿ ਭਾਈ ਇਹ ਲੋੜਵੰਦ ਬੰਦੇ ਆ, ਇਹਨਾਂ ਦਾ ਮਕਾਨ ਪੈਣਾ ਚਾਹੀਦਾ ਤੇ ਅਮੀਰ ਬੰਦਿਆਂ ਦਾ ਜਿਹੜਾ ਮਕਾਨ ਆ, ਉਹ ਅਲਾਊਡ ਨਹੀਂ ਹੈਗਾ। ਉਹ ਇੱਕ ਸਰਕਾਰ ਦੇ ਘਰ ਚੋਂ ਜਿਹੜਾ ਪੈਸਾ ਜਾਂਦਾ, ਅਮੀਰ ਬੰਦਾ ਲੈ ਜਾਂਦਾ, ਉਹ ਸਾਡੇ ਗਰੀਬ ਬੰਦੇ ਦੇ ਮਕਾਨਾਂ ਦੇ ਜਿਨ੍ਹਾਂ ਨੂੰ ਲੋੜ ਹੁੰਦੀ, ਉਹਨਾਂ ਦਾ ਹੱਕ ਖੋਹ ਕੇ ਲੈ ਜਾਂਦਾ। ਸੱਚ ਆ ਬਈ? ਉਹ ਮਕਾਨਾਂ ਦੀ ਗਰਾਂਟ ਜਿਹੜੀ ਆ, ਤਗੜਾ ਬੰਦਾ ਹੱਕ ਖਾ ਗਿਆ ਤੁਹਾਡਾ ਤੇ ਗਰੀਬ ਰਹਿ ਗਿਆ, ਉਵੇਂ ਅਸੀਂ ਗੇੜੇ ਮਾਰਨ ਜੋਗੇ ਰਹਿ ਗਏ ਆ। ਤਾਂ ਇਸ ਲਈ ਅਸੀਂ ਕੀ ਕਰਨਾ ਕਿ ਇਹ ਗੱਲਾਂ ਵੇਖੋ, ਨਾ ਤਾਂ ਕਿਸੇ ਸਰਪੰਚ ਦੇ ਐਂਟੀ ਹੈਗੀਆਂ, ਨਾ ਸਾਡੀ ਇਹ ਸੋਚ ਹੈਗੀ ਆ ਕਿ ਸਰਪੰਚ ਜਿਹੜੇ ਹੈਗੇ ਉਹ ਧੜਾਬਾਜ਼ੀ ਦੇ ਨਾਲ ਸਾਡੇ ਬੰਦੇ ਛੱਡ ਜਾਂਦੇ ਆ, ਪਰ ਆਪਾਂ ਉਹਨਾਂ ਦੀ ਗੱਲ ਕਿਤੇ ਵੀ ਲਿਖਣੀ ਨਹੀਂ ਹੈ। ਠੀਕ ਆ ਬਈ? ਪਰ ਆਪਣੀ ਗੱਲ ਕਿਹੜੀ ਆ, ਧਿਆਨ ਨਾਲ ਸੁਣਿਓ ਕਿ ਭਾਈ ਆ ਪੰਜ ਬੰਦਿਆਂ ਦੀ ਕਮੇਟੀ ਬਣੇ, ਪੰਜ ਬੰਦਿਆਂ ਦੀ। ਪਹਿਲੇ ਨੰਬਰ ਤੇ ਸਾਡੇ ਮਨਰੇਗਾ ਦੇ ਮੇਟ, ਉਹ ਅੱਗੇ ਲੱਗ ਕੇ ਵੈਰੀਫਾਈ ਕਰਨਗੇ।
ਠੀਕ ਹੈ।
ਹੈ ਨਾ? ਦੂਸਰੇ ਨੰਬਰ ਤੇ ਨਾਲ ਲੈ ਲਓ ਆਂਗਣਵਾੜੀ ਵਾਲੇ ਨੂੰ, ਠੀਕ ਆ? ਤੀਸਰੇ ਨੰਬਰ ਤੇ ਆਸ਼ਾ ਵਰਕਰ ਨੂੰ, ਚੌਥੇ ਨੰਬਰ ਤੇ ਚੌਂਕੀਦਾਰ ਨੂੰ, ਪੰਜਵੇਂ ਨੰਬਰ ਤੇ ਨੰਬਰਦਾਰ ਨੂੰ। ਪੰਜ ਬੰਦਿਆਂ ਦੀ ਕਮੇਟੀ ਤੈਅ ਕਰੂਗੀ।
ਠੀਕ ਹੈ।
ਕਿਹਨੂੰ ਮਕਾਨ ਦੀ ਲੋੜ ਆ ਤੇ ਕਿਹਨੂੰ ਨਹੀਂ ਲੋੜ ਆ। ਮਨਜ਼ੂਰ ਆ ਬਈ? ਇਹ ਕਰਨੀ ਚਾਹੁੰਦੇ ਹੋ ਮੰਗ?
ਹਾਂਜੀ।
ਜੇ ਕਮੇਟੀ ਬਣ ਜੇ ਤਾਂ ਹੋ ਸਕਦਾ ਵਿੱਚੋਂ ਦੋ ਬੰਦੇ ਪੈਸੇ ਖਾਣ ਵਾਲੇ ਤੇ ਤਿੰਨ ਬੰਦਿਆਂ ਦੀ ਸਹਿਮਤੀ ਨਹੀਂ ਬਣੇਗੀ ਤੇ ਸਾਡੀ ਜਿਹੜੀ ਇਹ ਕਾਨੂੰਨ ਜਿਹੜਾ ਬਣਿਆ ਹੋਇਆ ਮਨਰੇਗਾ ਦੂਸਰਾ ਮਕਾਨਾਂ ਵਾਲਾ, ਇਹ ਸਹੀ ਤਰੀਕੇ ਨਾਲ ਲਾਗੂ ਹੋ ਜਾਏ। ਪਰ ਇਹਨੂੰ ਧਿਆਨ ਕਰਿਓ, ਇਹ ਲਾਗੂ ਕਿਵੇਂ ਹੋਣਾ? ਕੋਈ ਔਖਾ ਨਹੀਂ ਹੈਗਾ ਜੀ, ਧਿਆਨ ਨਾਲ ਸੁਣਿਓ, ਕੋਈ ਔਖਾ ਨਹੀਂ ਹੈਗਾ। ਇਹ ਲਿਖ ਕੇ ਦੇਣਾ, ਇੱਕ ਪਿੰਡ ਦੇ ਵਿੱਚੋਂ ਇੱਕ ਦਰਖਾਸਤ ਬਣੇਗੀ, ਉਹਦੇ ਤੇ ਜਿੰਨੇ ਬੰਦੇ ਲੋੜਵੰਦ ਨੇ ਸਾਰਿਆਂ ਦੇ ਅੰਗੂਠੇ ਸਾਈਨ ਕਰਾ ਲਿਓ, ਭਾਵੇਂ ਉਹ ਨਰੇਗਾ 'ਚ ਹੋਣ ਤੇ ਭਾਵੇਂ ਦੂਜੇ ਹੋਣ। ਮਨਜ਼ੂਰ ਆ ਬਈ?
ਤਾਂ ਉਹ ਦਰਖਾਸਤਾਂ ਨੂੰ ਲੈ ਕੇ ਨਾਲ ਅਟੈਚ ਕਰਕੇ ਆਪਣੀ ਲੈਟਰ ਪੈਡ ਤੇ, ਉਹ ਲੈਟਰ ਪੈਡ ਤੇ ਆਪਾਂ ਇੱਕ ਵੱਡਾ ਮਿਸ਼ਨ ਬਣਾ ਲਾਂਗੇ ਤੇ ਉਹਦੀ ਲੜਾਈ ਲੜ ਲਾਂਗੇ। ਤਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਇਹਦੇ ਤੇ ਗੌਰ ਕਰਨਾ। ਤਾਂ ਕੁਝ ਬੰਦੇ ਬੋਲਣ ਵਾਲੇ ਵੀ ਹੈਗੇ ਸੀਗੇ। ਸਭ ਤੋਂ ਪਹਿਲਾਂ ਮੈਂ ਆਪਣੇ ਬਾਬਾ ਜੀ ਨੂੰ ਕਹਾਂਗਾ, ਹਾਜ਼ਰੀ ਲਵਾਉਣਗੇ, ਇਹਨਾਂ ਦੀ ਟ੍ਰੇਨ ਦਾ ਰੌਲਾ ਹੈ, ਇਹ ਹਾਜ਼ਰੀ ਲਵਾ ਕੇ ਤੁਸੀਂ ਜਾ ਸਕਦੇ ਹੋ। ਬਾਬਾ ਜੀ ਛੁੱਟੀ ਆ, ਜਿਨ੍ਹਾਂ ਨੇ ਟ੍ਰੇਨ ਫੜਨੀ ਆ, ਟ੍ਰੇਨ ਵਾਲਿਆਂ ਨੂੰ ਛੁੱਟੀ ਆ। ਮੈਂ, ਹੈਂ? ਹਾਂ, ਕੁਲਦੀਪ, ਆ ਬਾਬਾ ਜੀ ਨੂੰ ਛੱਡ ਕੇ ਆਓ। ਕਿਸੇ ਨੇ ਕੋਈ ਗੱਲ ਕਰਨੀ ਆ ਬਈ ਮਕਾਨਾਂ ਦੇ ਇਸ਼ੂ ਤੇ ਜਾਂ ਕੋਈ ਹੋਰ?
ਹਾਂਜੀ ਭਾਜੀ, ਮੈਂ ਗੱਲ ਵੀ ਜੇ ਜੁੜੇ ਹੀ ਉਹ ਸਰਪੰਚ ਨਾ ਹੋਣ ਤੇ ਫੇਰ?
ਹਾਂ, ਬੋਲੋ ਜੀ, ਬੋਲੋ ਜੀ, ਬੋਲੋ, ਬੋਲੋ। ਦੇਖੋ, ਜਦੋਂ ਤੁਸੀਂ ਉਹਨਾਂ ਨੂੰ ਦੱਸੋਗੇ ਨਾ ਵੀ ਭਾਈ ਆਹ ਗੱਲ ਹੈਗੀ, ਜਦੋਂ ਦਰਖਾਸਤ ਤੁਹਾਡੇ ਵੱਲੋਂ ਹੋਏਗੀ
ਤਾਂ ਸਾਰੇ ਬੰਦੇ ਸਰਪੰਚ ਦੇ ਨੇ।
ਤੁਹਾਡੇ ਵੱਲੋਂ ਕੋਈ 10 ਵੀ ਬੰਦੇ ਨਹੀਂ ਹੈਗੇ?
ਹਾਂਜੀ।
10 ਵੀ ਨਹੀਂ ਹੈਗੇ? ਬਸ ਬੜੇ
ਉਹ ਆਪਣੇ ਮੇਨ ਨੇ, ਪਰ ਉਹ ਨਹੀਂ ਹੈਗੇ, ਨਾ ਆਂਗਣਵਾੜੀ ਵਾਲੇ, ਨਾ ਜਿਵੇਂ ਚੌਕੀਦਾਰ ਦੱਸਿਆ ਜਾਂ ਨੰਬਰਦਾਰ ਦੱਸਿਆ, ਉਹ ਸਾਰੇ ਸਰਪੰਚ ਦੇ ਨੇ।
ਚੰਗੀ ਗੱਲ ਆ, ਇਹ ਤਾਂ ਬਹੁਤ ਵਧੀਆ ਗੱਲ। ਯਾਰ, ਕੱਟ ਦੇ ਵੀ। ਨਹੀਂ, ਦੇਖੋ, ਪਤਾ ਗੱਲ ਕੀ ਆ, ਇਹਨੂੰ ਧਿਆਨ ਕਰਿਓ। ਦੇਖੋ, ਹੁਣ ਮੇਰੀ ਧਿਆਨ ਨਾਲ। ਇਹ ਲੋਕ ਨੇ ਬਰਸਾਤੀ ਡੱਡੂ। ਹੁਣ ਬਰਸਾਤ ਹੋਣ ਵਾਲੀ ਹੈ ਤੇ ਡੱਡੂਆਂ ਦਾ ਕੰਮ ਹੈ ਗੜਾਉ ਗੜਾਉ।
ਪਾਣੀ ਲੁੱਟਣ ਵਾਲੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਜੇ ਆਪਾਂ ਬੋਲਦੇ ਜ਼ਿਆਦਾ ਤੇ ਉਹਨੇ ਕਹਿਣਾ।
ਜਿਵੇਂ ਉਹ ਆਇਆ ਸੀ ਨਾ ਚੱਲ ਕੇ, ਸੁਣਨਾ ਸੀਗਾ।
ਸੁਣ, ਸੁਣ, ਗੱਲ ਹੀ ਕੀਤੀ।
ਤੁਸੀਂ ਸੁਣਨ ਦਿੱਤਾ ਹੀ ਨਹੀਂ।
ਉਹ ਨਹੀਂ, ਆਪ ਹੀ ਬਾਕਾਇਦਾ ਤੋਂ ਦਰਸ਼ਨ ਕਰਨਾ ਬਸ। ਹਾਂ, ਗੱਲ ਕਰ। ਕਮਾਲ ਹੀ ਤੇਰੇ ਹੀ।
ਜਾਣ ਨੂੰ ਤਾਂ ਪਹਿਲਾਂ ਹੀ ਖੜਾ ਸੀ।
ਹਾਂ ਬਈ, ਮਨਜ਼ੂਰ ਆ ਬਈ, ਇਹ ਮਤਾ ਪਾਸ ਆ ਵੀ ਸਾਰਿਆਂ ਨੂੰ? ਠੀਕ ਆ। ਤੇ ਇਹਦੀ ਤਿਆਰੀ ਕਰਨੀ ਆ ਰਾਜੇ, ਇਹ ਆਪਣੇ ਹੱਕਾਂ ਦੀ ਗੱਲ ਆ, ਇਹ ਸਾਰਿਆਂ ਦੀ ਮੇਰੇ ਵਾਂਗੂ ਜ਼ਿੰਮੇਵਾਰੀ ਆ। ਇਹ ਕੋਈ ਕਿਸੇ ਦੇ ਅਹੁਦੇ ਦੀ ਗੱਲ ਨਹੀਂ ਹੈਗੀ ਕਿ ਮੇਰਾ ਰੈਂਕ ਵੱਡਾ ਹੈਗਾ, ਚਾਹੇ ਮੈਂ ਇਹ ਆ, ਪਰ ਐ ਨੂੰ ਧਿਆਨ ਕਰਿਓ, ਜਿਹੜਾ ਜ਼ਿਆਦਾ ਪਬਲਿਕ ਦਾ ਕੰਮ ਕਰੇਗਾ, ਉਹਨੂੰ ਪਬਲਿਕ ਆਪੇ ਹੀ ਪਛਾਣੇਗੀ। ਧਿਆਨ ਕਰਿਓ, ਬੋਲ ਗਿਆ। ਠੀਕ ਆ, ਐ ਨੂੰ ਧਿਆਨ ਕਰਿਓ, ਤੈਨੂੰ ਨਹੀਂ ਬੋਲਣ ਦੇਣਾ। ਐ ਨੂੰ ਧਿਆਨ ਕਰਿਓ। ਇੱਧਰ ਵੇਖੋ ਜੀ, ਅੱਜ ਤੁਸੀਂ ਪਿੰਡਾਂ ਚੋਂ ਆਏ ਹੋ।
ਹਾਂਜੀ।
ਪਿੰਡਾਂ ਚੋਂ ਆਏ ਹੋ। ਸੜਕ ਤੇ ਤੁਸੀਂ ਦੇਖਦੇ ਸੀ, ਸਾਈਡ ਤੇ ਹਰਿਆਲੀ ਸੀ ਨਾ?
ਹਾਂਜੀ।
ਹੈਗੀ ਸੀ?
ਹਾਂਜੀ।
ਕੀ ਸੀ ਦਿਸਦਾ? ਕਣਕ। ਕਣਕ। ਕਿਤੇ ਐਵੇਂ ਤਾਂ ਨਹੀਂ ਹੈ ਕਿ ਕਿਸਾਨ ਨੇ ਕਣਕ ਬੀਜੀ ਆ ਤੇ ਝੋਨਾ ਨਾ ਉੱਗ ਖੜਾ ਜੀ? ਨਹੀਂ, ਨਹੀਂ ਨਾ ਹੈਗਾ। ਤਾਂ ਫਿਰ ਜਿਹੜਾ ਤੁਹਾਡੇ ਚੋਂ ਪਬਲਿਕ ਦੀ ਆਵਾਜ਼ ਬਣੂਗਾ, ਪਬਲਿਕ ਦੇ ਹੱਕਾਂ ਲਈ ਕੰਮ ਕਰੂਗਾ, ਪਬਲਿਕ ਉਹਨਾਂ ਨੂੰ ਪਛਾਣੂਗੀ ਵੀ ਇਹ ਸਾਡੇ ਕੰਮ ਕਰਨ ਵਾਲਾ ਆਦਮੀ ਆ, ਹੈਨਾ? ਤਾਂ ਇਹਦੇ ਵਿੱਚ ਕੋਈ ਅਹੁਦਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੇ ਵੱਧ ਕਰ ਦਿਓ, ਤੁਹਾਡੇ ਕੋਲੇ ਬੜੇ ਦਿਨ ਨੇ, 8 ਦਿਨ ਬੜੇ ਹੁੰਦੇ ਆ। ਇੱਕ ਦਿਨ ਦੇ ਵਿੱਚ ਇੱਕ ਬੰਦਾ ਇੱਕ ਪਿੰਡ ਜੋੜੇ ਤੇ ਆਪਾਂ ਇੱਥੇ 50 ਬੰਦੇ ਆ, ਠੀਕ ਆ? ਤੇ ਲਗਭਗ ਮੈਨੂੰ ਲੱਗਦਾ ਕਿ ਆਪਾਂ 500 ਬੰਦੇ, 500 ਪਿੰਡ ਤੋਂ ਉੱਤੇ ਜਾ ਕੇ ਬੰਦੇ ਕਰ ਸਕਦੇ।
ਹਾਂਜੀ।
ਕਰ ਦਿਓ, ਮੈਨੂੰ ਪੂਰੀ ਉਮੀਦ ਆ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।